ਆ ਗਈ ਆ ਧੀਏ? ਹਾਂਜੀ ਮੰਮੀ। ਕੀ ਦੱਸਾਂ ਮੰਮੀ ਜੀ, ਬਾਜ਼ਾਰ ਦੇ ਵਿੱਚ ਇੰਨੀ ਭੀੜ, ਇੰਨੀ ਭੀੜ, ਕਿਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ। ਜਿਹੜੀ ਦੁਕਾਨ 'ਚ ਵੜਾਂ ਉੱਥੇ ਲੋਕੀ ਨੱਕੋ ਨੱਕ ਭਰੇ ਪਏ। ਅੱਜ ਤਾਂ ਮੰਮੀ ਹੱਦ ਹੀ ਹੋ ਗਈ ਸੱਚੀ। ਚੱਲ ਮੈਂ ਤੇਰੇ ਲਈ ਨਾ ਪਾਣੀ ਲੈ ਕੇ ਆਉਣੀ ਆ। ਨਹੀਂ ਨਹੀਂ ਮੰਮੀ, ਮੈਂ ਆਪੇ ਪੀ ਲੈਣੀ ਪਾਣੀ। ਮੰਮੀ ਜੀ, ਆਹ ਸੂਟ ਨਾ ਮੈਂ ਆਪਣੀ ਭਾਬੀ ਵਾਸਤੇ ਲੈ ਕੇ ਆਈ ਆ। ਧੀਏ, ਇਦਾਂ ਦੇ ਰੰਗ ਨਾ ਮੇਰੀ ਭਾਬੀ ਨੂੰ ਵੀ ਬੜੇ ਪਸੰਦ ਆ ਤੇ ਉਹਨੂੰ ਜੱਚਦੇ ਵੀ ਬੜੇ ਨੇ। ਤੇ ਆਹ ਕੁੜਤਾ ਨਾ ਮੈਂ ਆਪਣੇ ਵੀਰ ਵਾਸਤੇ ਲੈ ਕੇ ਆਈ ਆ। ਮੇਰੇ ਭਰਾ ਨੂੰ ਵੀ ਨਾ ਧੀਏ ਸ਼ਰਟਾਂ ਨਾਲੋਂ ਜ਼ਿਆਦਾ ਨਾ ਕੁੜਤੇ ਪਾਉਣੇ ਪਸੰਦ ਆ। ਸੋਹਣਾ ਆ ਸਾਰਾ ਕੁਝ। ਕਦੋਂ ਜਾ ਰਹੀ ਹੈ ਧੀਏ ਤੂੰ ਪੇਕੇ ਫਿਰ? ਮੈਂ ਤਾਂ ਬਸ ਮੰਮੀ ਜੀ ਕੱਲ੍ਹ ਹੀ ਜਾ ਰਹੀ ਹਾਂ। ਅੱਛਾ ਠੀਕ ਆ ਧੀਏ। ਚਲੋ ਮੰਮੀ ਜੀ ਠੀਕ ਆ, ਮੈਂ ਨਾ ਸਾਰਾ ਸਮਾਨ ਜਿਹੜਾ ਨਾ ਸਾਂਭ ਆਵਾਂ, ਕਿਉਂਕਿ ਮੈਂ ਜਾਣ ਦੀ ਤਿਆਰੀ ਵੀ ਕਰਨੀ, ਬੈਗ ਵੀ ਪੈਕ ਕਰਨਾ। ਕੀ ਹੋਇਆ ਮੰਮੀ ਜੀ, ਠੀਕ ਨਹੀਂ ਹੋ ਕੀ? ਨਹੀਂ ਧੀਏ, ਅਸਲ 'ਚ ਨਾ ਗੱਲ ਇਹ ਆ ਕਿ ਮੈਨੂੰ ਨਾ ਮੇਰੇ ਵੀਰ ਦੇ ਰੱਖੜੀ ਬੰਨੇ ਹੋਏ 2-3 ਸਾਲ ਹੋ ਗਏ ਨੇ। ਕਿਸੇ ਨਾ ਕਿਸੇ ਕੰਮ ਕਰਕੇ ਨਾ ਜਾਣਾ ਰਹਿ ਹੀ ਜਾਂਦਾ ਏ। ਤੇ ਇਸ ਵਾਰ ਨਾ ਮੇਰਾ ਬੜਾ ਹੀ ਮਨ ਹੋ ਰਿਹਾ ਏ ਕਿ ਮੈਂ ਆਪਣੇ ਵੀਰ ਕੋਲ ਜਾ ਕੇ ਨਾ ਉਹਦੇ ਗੁੱਟ ਤੇ ਆਪਣੇ ਹੱਥਾਂ ਨਾਲ ਰੱਖੜੀ ਬੰਨ੍ਹ ਕੇ ਆਵਾਂ। ਪਰ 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 ਕੀ ਮੰਮੀ ਜੀ? ਤੂੰ ਚਲੇ ਜਾਣਾ ਨਾ ਧੀਏ, ਤੇ ਫਿਰ ਮੇਰੇ ਕੋਲੋਂ ਕਿੱਥੇ ਜਾ ਹੋਣਾ ਏ। ਚਲੋ ਤੁਸੀਂ ਆਪਣੇ ਮੂੰਹੋਂ ਕਿਹਾ ਤੇ ਸਹੀ, ਮੈਂ ਤੁਹਾਡੇ ਮੂੰਹੋਂ ਇਹੀ ਗੱਲ ਸੁਣਨਾ ਚਾਹੁੰਦੀ ਸੀ। ਕੀ ਮਤਲਬ ਧੀਏ ਤੇਰਾ? ਮੰਮੀ ਜੀ, ਕੱਲ ਜਦੋਂ ਤੁਸੀਂ ਨਾ ਨਾਲ ਵਾਲੀ ਆਂਟੀ ਦੇ ਨਾਲ ਗੱਲ ਕਰਦੇ ਪਏ ਸੀ ਨਾ ਕਿ ਰੱਖੜੀ ਤੇ ਬੱਚੇ ਹੀ ਆਉਂਦੇ ਜਾਂਦੇ ਚੰਗੇ ਲੱਗਦੇ ਨੇ, ਸਾਡਾ ਕੀ ਏ, ਤੇ ਬਸ ਮੈਂ ਉਦੋਂ ਹੀ ਸੋਚ ਲਿਆ ਸੀਗਾ ਕਿ ਐਤਕੀ ਨਾ ਮੈਂ ਮੰਮੀ ਨੂੰ ਰੱਖੜੀ ਤੇ ਉਹਨਾਂ ਦੇ ਭਰਾ ਕੋਲ ਭੇਜਣਾ ਏ। ਤੇ ਨਾਲੇ ਪਤਾ ਮੰਮੀ ਜੀ, ਜਿਹੜੇ ਮੈਂ ਕੱਲ ਕੱਪੜੇ ਲੈ ਕੇ ਆਈ ਹਾਂ ਨਾ, ਉਹ ਮੈਂ ਆਪਣੀ ਭਾਬੀ ਵਾਸਤੇ ਤੇ ਭਰਾ ਵਾਸਤੇ ਨਹੀਂ ਲੈ ਕੇ ਆਈ, ਉਹ ਮੈਂ ਤੁਹਾਡੇ ਭਰਾ ਤੇ ਤੁਹਾਡੀ ਭਾਬੀ ਜੀ, ਯਾਨੀ ਕਿ ਮੇਰੇ ਮਾਮਾ ਜੀ ਤੇ ਮਾਮੀ ਜੀ ਵਾਸਤੇ ਲੈ ਕੇ ਆਈ ਹਾਂ। ਬਸ ਮੈਂ ਇਸੇ ਗੱਲ ਦੀ ਵੇਟ ਕਰਦੀ ਪਈ ਸੀ ਕਿ ਇਹ ਗੱਲ ਨਾ ਤੁਸੀਂ ਆਪ ਆਪਣੇ ਮੂੰਹੋਂ ਮੈਨੂੰ ਕਹੋ। ਪਰ ਜੇ ਧੀਏ ਮੈਂ ਚਲ ਗਈ ਤੇ ਫਿਰ ਤੂੰ ਵੀ ਤੇ ਆਪਣੇ ਪੇਕੇ ਜਾਣਾ ਹੈ, ਤੇਰੀ ਰੱਖੜੀ ਦਾ ਕੀ? ਤੁਸੀਂ ਉਹਦੀ ਫਿਕਰ ਨਾ ਕਰੋ ਮੰਮੀ ਜੀ, ਮੈਂ ਆਪਣੇ ਭਰਾ ਤੇ ਭਾਬੀ ਨੂੰ ਨਾ ਇੱਥੇ ਹੀ ਬੁਲਾ ਲਿਆ ਏ ਰੱਖੜੀ ਤੇ। ਮੰਮੀ ਜੀ, ਮੈਂ ਕਿੰਨੀ ਕਿਸਮਤ ਵਾਲੀ ਹਾਂ ਜੋ ਮੈਨੂੰ ਮਾਂ ਵਰਗੀ ਸੱਸ ਮਿਲੀ। ਮੰਮੀ ਜੀ, ਤੁਸੀਂ ਮੇਰੀ ਖੁਸ਼ੀ ਵਾਸਤੇ ਨਾ ਆਪਣੀਆਂ ਸਾਰੀਆਂ ਹੀ ਖੁਸ਼ੀਆਂ ਤਿਆਗ ਦਿੱਤੀਆਂ। ਇਸ ਕਰਕੇ ਮੰਮੀ ਜੀ, ਮੇਰਾ ਵੀ ਕੁਝ ਫਰਜ਼ ਬਣਦਾ ਹੈ ਤੁਹਾਡੇ ਵਾਸਤੇ। ਨਾਲੇ ਮੰਮੀ ਜੀ, ਕੱਲ ਮੈਂ ਨਹੀਂ, ਕੱਲ ਤੁਸੀਂ ਜਾ ਰਹੇ ਹੋ ਤੇ ਮੈਂ ਨਾ ਤੁਹਾਡਾ ਬੈਗ ਵੀ ਪੈਕ ਕਰ ਦਿੱਤਾ ਹੈ। ਤੇ ਇੱਕ ਗੱਲ ਹੋਰ ਮੰਮੀ ਜੀ, ਤੁਹਾਡਾ ਜਿੰਨੇ ਦਿਨ ਦਿਲ ਕਰੇ ਨਾ, ਤੁਸੀਂ ਓਨੇ ਦਿਨ ਆਪਣੇ ਪੇਕੇ ਰਹਿ ਕੇ ਆਇਓ। ਪਿੱਛੇ ਦੀ ਤੁਸੀਂ ਘਰ ਦੀ ਫਿਕਰ ਨਹੀਂ ਕਰਨੀ, ਮੈਂ ਆਪੇ ਹੀ ਸਾਰਾ ਕੁਝ ਸਾਂਭ ਲੂੰਗੀ। ਖੁਸ਼ ਰਹਿ ਧੀਏ, ਜਿਉਂਦੀ ਵਸਦੀ ਰਹਿ। ਮੈਂ ਤੇ ਨਾ ਆਪਣੇ ਮਨ ਨੂੰ ਨਾ ਮਾਰ ਹੀ ਲਿਆ ਸੀਗਾ। ਮੰਮੀ ਜੀ, ਜੇ ਤੁਸੀਂ ਪੇਕੇ ਜਾਣਾ ਹੈ ਨਾ ਤੇ ਇੱਕ ਸ਼ਰਤ ਤੇ ਜਾਣਾ ਹੈ। ਸ਼ਰਤ? ਉਹ ਕਿਹੜੀ ਸ਼ਰਤ ਧੀਏ? ਸ਼ਰਤ ਤਾਂ ਮੇਰੀ ਇਹੋ ਹੀ ਆ ਮੰਮੀ ਜੀ ਕਿ ਪੇਕੇ ਜਾ ਕੇ ਨਾ ਤੁਸੀਂ ਆਪਣੀ ਇਸ ਨੂੰਹ ਨੂੰ ਨਾ ਭੁੱਲ ਜਿਓ। ਲੈ ਦੱਸ ਧੀਏ, ਤੈਨੂੰ ਕਿੱਦਾਂ ਭੁੱਲ ਜੂੰਗੀ? ਤੂੰ ਤਾਂ ਮੇਰੀ ਧੀ ਆ, ਮੇਰੀ ਪਿਆਰੀ ਧੀ।